ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਢਿੱਲਵਾਂ, ਢਿੱਲਵਾਂ ਕਲਾਂ ਪਿੰਡ ਆ ਦੋਸਤੋ, ਤੇ ਜ਼ਿਲ੍ਹਾ ਫਰੀਦਕੋਟ ਇਹਨੂੰ ਪੈਂਦਾ ਹੈ, ਕੋਟਕਪੂਰਾ ਤਹਿਸੀਲ ਹੈ। ਕੋਟਕਪੂਰੇ ਤੋਂ ਬਠਿੰਡੇ ਵੱਲ ਨੂੰ ਜਦੋਂ ਤੁਰਦੇ ਆ ਦੋਸਤੋ ਵਾਇਆ ਬਾਜਾਖਾਨਾ, ਤਾਂ ਉਸ ਸੜਕ ਦੇ ਉੱਤੇ ਇਹ ਪਹਿਲਾ ਪਿੰਡ ਹੈ, ਬਿਲਕੁਲ ਨਾਲ ਹੈ ਕੋਟਕਪੂਰੇ ਤੋਂ ਮਸਾਂ 4 ਕਿਲੋਮੀਟਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਪਹਿਲਾਂ ਵੀ ਵੀਡੀਓ ਬਣਾਈਆਂ। ਅੱਜ ਦੀ ਵੀਡੀਓ 'ਚ ਇੱਕ ਸੋਹਣੀ ਵੈੜ ਪਹਿਲਾ ਸੂਆ ਸੂੰਦੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ, ਜਿਹਨੂੰ ਇਹ ਗਾਂ ਇਹ ਵੈੜ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖਣਾ ਤੁਹਾਡਾ ਕੰਮ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਜਾਣਕਾਰੀ ਲਈਏ, ਬਾਅਦ ਚ ਇਹਨੂੰ ਖੋਲਾਂਗੇ, ਫਿਰ ਤੋਰ ਕੇ ਦਿਖਾਉਣੇ ਆ। ਲੱਖੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲੱਖੇ, ਅੱਜ ਜਿਹੜੀ ਇਹ ਵੈੜ ਆਪਾਂ ਵਿਖਾਉਣ ਲੱਗੇ ਹਾਂ, ਪਹਿਲਾ ਸੂਆ, ਦੰਦੋਂ ਕਿਵੇਂ?
ਹਾਂਜੀ ਹਾਂਜੀ, ਪਹਿਲਾ ਸੂਆ ਜੀ, ਚੌਕ ਦੇ ਚੱਕਦੀ ਹੈ ਜੀ।
ਚਾਰ ਦੰਦ ਹੋ ਰਹੀ ਹੈ, ਪਹਿਲਾ ਸੂਆ ਹੈ।
ਹਾਂਜੀ ਹਾਂਜੀ, ਪਹਿਲਾ ਦਿਨ ਇਹਦੇ 13 ਤਰੀਕ ਨੂੰ ਆਪਾਂ ਨੂੰ ਦੱਸਿਆ ਜੀ ਪੂਰੇ।
ਦਿਨ ਕਿੰਨੇ ਲਊਗੀ? 13 ਨੂੰ, ਅੱਜ 8 ਤਰੀਕ ਹੈ, 5 ਦਿਨ ਇਹ ਪਏ ਆ ਜੇ ਉੱਤੇ ਲਊਗੀ।
ਹਾਂਜੀ ਹਾਂਜੀ ਹਾਂਜੀ, ਹਫ਼ਤਾ ਲੈ ਜਾਊ ਖੁੱਲ੍ਹਾ ਡੁੱਲਾ ਆਰਾਮ ਨਾਲ।
ਠੀਕ ਹੈ, ਹਫਤਾ ਲੈ ਜੂਗੀ।
ਹਾਂਜੀ ਹਾਂਜੀ, ਡਿਮਾਂਡ ਜੀ 76,000 ਜੀ।
ਕੀ ਡਿਮਾਂਡ ਰਹੂਗੀ ਇਹਦੀ? ਤੋਰ ਕੇ ਨੂੰ ਦੋਸਤੋ ਡਿਮਾਂਡ 76,000 ਹੈ।
ਹਾਂਜੀ,
13 ਤਰੀਕ ਨੂੰ ਬਾਈ ਕਹਿੰਦਾ ਮਾਲਕਾਂ ਨੇ ਦਿਨ ਪੂਰੇ ਹੁੰਦੇ ਦੱਸੇ ਆ, 9 ਮਹੀਨੇ ਉੱਤੇ ਜਿਹੜੇ ਲਊਗੀ ਉਹ ਅਲੱਗ ਹੈ। ਗਰਮੀ ਦੀ ਰੁੱਤ ਵਾਲੀ ਗਾਂ ਦੋਸਤੋ, ਥੋੜਾ ਕ੍ਰੋਸ ਅੰਗ ਹੈ, ਹਜੇ ਹਵਾਨਾ ਪਿਛਾਉ ਪੂਰਾ ਭਰਨਾ ਹੈ, ਅੱਗੋਂ ਦੀ ਹਵਾਨਾ ਸਾਈਡ ਤੋਂ ਹਵਾਨਾ ਸੋਹਣਾ ਤਿਆਰ ਕਰੀ ਬੈਠੀ ਹੈ। ਤੇ ਮੱਝ ਤੇ ਗਾਂ ਜਾਨਵਰ ਦੋਨਾਂ ਚੋਂ ਜਿਹੜਾ ਮਰਜ਼ੀ ਹੈ, ਪਹਿਲਾਂ ਹਵਾਨਾ ਅੱਗੋਂ ਤਿਆਰ ਕਰਦਾ ਹੁੰਦਾ, ਪਿੱਛੋਂ ਹਵਾਨਾ ਜਦੋਂ ਨੇੜ ਆਉਂਦਾ ਪਸ਼ੂ ਉਦੋਂ ਭਰਦਾ। ਸੋਹਣੇ ਢਾਂਚੇ ਦੀ ਹੈ, ਦੰਦਾਂ ਦੇ ਹਿਸਾਬ ਤੇ ਕੱਦ ਵੀ ਚੰਗਾ। ਲਿਆ ਬਾਈ ਅੱਗੇ ਜਿਹੜਾ ਹੋਰ ਕਢਾ ਦਈਏ ਲੱਖੇ। ਬਾਕੀ ਹਵਾਨਾ ਵੀ ਚੰਗਾ ਕੱਢੂਗੀ। ਥਣ ਇਹਦਾ ਹੱਥੀਂ ਚਵਾਈ ਵਾਲਾ ਰਹਿਣਾ ਦੋਸਤੋ, ਪੂਰਾ ਮੁੱਠੀ ਵਾਲਾ ਥਣ। ਮੈਂ ਸ਼ੁਰੂਆਤ ਦੇ ਵਿੱਚ ਹੀ ਥਣ ਤੁਹਾਨੂੰ ਦਿਖਾਤਾ ਸੀ, ਗੁਲਾਬੀ ਥਣ ਦੋਸਤੋ ਇਹਦੇ, ਕਿਉਂਕਿ ਇਹ HF cross ਹੈ। ਸੋ ਗਰਮੀ ਦੀ ਰੁੱਤ 'ਚ ਸੋਹਣਾ ਦੁੱਧ ਦੇਣ ਵਾਲੀ ਗਾਂ ਜਿਹਨੂੰ ਜਚੇ। 76,000 ਰੇਟ ਹੈ ਦੋਸਤੋ। ਨਵਾਂ ਹਾਨ ਹੈ ਕਿਉਂਕਿ ਦੰਦਾਂ ਦੇ ਵਿੱਚ ਹੈ ਹਜੇ, ਤੇ ਅਗਲੇ ਸੂਏ 'ਚ ਤੁਸੀਂ ਇਹਦੇ ਤੋਂ ਲਾਹਾ ਇਹ ਲੈ ਸਕਦੇ ਹੋ ਵੀ ਇੱਕ ਸੂਆ ਚੋ ਕੇ ਅਗਲੇ ਸੂਏ 'ਚ ਕੀਮਤ ਵੀ ਆਪਦੀ ਵਧਾਊਗੀ ਕਰਮਾਂ ਵਾਲੀ। ਤੇ ਜਿਨ੍ਹਾਂ ਘਰਾਂ 'ਚ ਇੱਦਾਂ ਦੀਆਂ ਕ੍ਰੋਸ ਬਰੀਡ ਗਾਵਾਂ ਟਿਕ ਜਾਂਦੀਆਂ ਜਾਂ ਜਿਨ੍ਹਾਂ ਨੂੰ ਫਿੱਟ ਆ ਜਾਂਦੀਆਂ, ਦਿਲ ਲੱਗ ਜਾਂਦੀਆਂ, ਫਿਰ ਇਹ ਵੇਚਣ ਦੀ ਲੋੜ ਨਹੀਂ ਪੈਂਦੀ। ਤੁਸੀਂ ਥਣ ਦਾ ਸਾਈਜ਼ ਜ਼ਰੂਰ ਦੇਖ ਲਓ ਦੋਸਤੋ, ਮੁੱਢ ਜਿਹੜਾ ਉਹ ਬਹੁਤ ਸੋਹਣਾ ਤੇ ਥੱਲੋਂ ਥਣ ਤਿੱਖਾ ਹੈ। ਮਤਲਬ ਚੁਆਈ ਦੀ ਇਹ ਨਰਮ ਰਹੂਗੀ, ਪੋਲੀ ਚੁਆਈ ਦੀ ਹੋਊਗੀ, ਪਰ ਇਹ ਕਿਰਦੀ ਨਹੀਂ ਗੀ।
ਢਿੱਲ ਬਹੁਤ ਆ
ਸਪੇਸ ਬਹੁਤ ਆ ਦੋਸਤੋ, ਉਹ ਤਾਂ ਵੈਸੇ ਹਵਾਨਾ ਦੱਸਦਾ।
ਜੀ, ਠੰਡੀ ਪੂਰੀ ਹੈ।
ਠੀਕ ਹੈ, ਵੈਸੇ ਇਹ ਸੀਲ ਸ਼ਰੀਫ ਹੈ ਦੋਸਤੋ, ਬਾਕੀ ਤੁਸੀਂ ਇਹਨੂੰ ਆ ਕੇ ਦੇਖ ਲਓਗੇ। ਸੋ ਇਹ ਦੋਸਤੋ ਵੈੜ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਸੀ, ਸੋ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਲੱਖੇ ਵੈਸੇ ਹੱਕੀ ਉਧਰੋਂ ਮਾੜਾ ਜਿਹਾ।
ਸੋ ਇਦਾਂ ਦਾ ਰੁੱਖ ਦੋਸਤੋ ਹਵਾਨੇ ਦਾ ਪਿੱਛੋਂ ਵੀ ਹੈ, ਜੇ ਹਵਾਨਾ ਪਿਛਾਂਹ ਨੂੰ ਇਹਨੇ ਭਰਨਾ ਹੈ। ਸਪੇਸ ਉੱਤੇ ਕਿੰਨੀ ਕੁ ਉਹਦਾ ਅੰਦਾਜ਼ਾ ਤੁਸੀਂ ਲਾ ਲਓ, ਹਾਲਾਂਕਿ ਪਹਿਲਣ ਵੈੜ ਢਿੱਲ ਵੈਸੇ ਛੱਡੀ ਬੈਠੀ ਹੈ, ਹਜੇ ਹਵਾਨਾ ਇਹ ਜਿਹੜਾ ਉਹ ਭਰੂਗੀ ਨੇੜ ਆਈ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਫੋਰ ਸੇਲ ਸੀ। ਧੰਨਵਾਦ।